ਜ਼ਰੂਰ ਪਾਏਗਾ। ਧਿਆਨ ਦਿਓ, ਜਿੰਨੇ ਵੀ ਬੈਠੇ ਹੋ, ਬੱਚੇ ਬਣ ਕੇ ਆਓਗੇ, ਇਹ ਬਾਪ ਬਣ ਕੇ ਲੋੜ ਜ਼ਰੂਰ ਪੂਰੀ ਕਰੇਗਾ। ਬਾਪ ਹੈ ਨਾ, ਪੜ੍ਹਦੇ ਹਾਂ ਆਪਾਂ ਗੁਰਬਾਣੀ ਵਿੱਚ, ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਪਰ ਬੱਚੇ ਬਣ ਕੇ ਆਉਣਾ ਪੈਣਾ ਹੈ। ਪਰ ਮੈਨੂੰ ਕਹਿਣ ਦੇਣਾ, ਜੇ ਭਿਖਾਰੀ ਬਣ ਕੇ ਆਓਗੇ ਤੇ ਇਹ ਦਾਤਾ ਬਣ ਕੇ ਖੈਰ ਜ਼ਰੂਰ ਪਾਏਗਾ, ਮੰਗਤੇ ਦੀ ਮੰਗ ਜ਼ਰੂਰ ਪੂਰੀ ਕਰੇਗਾ। ਤੇ ਬੇਨਤੀ ਕਰਾਂ, ਦਾਤਾ ਇੱਕੋ ਹੀ ਹੈ, ਪੰਜ ਸੱਤ ਦਾਤੇ ਨਹੀਂ, ਇੱਕੋ ਹੀ ਹੈ। ਆਪਾਂ ਪੜ੍ਹਦੇ ਹਾਂ ਨਾ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ। ਹੈ ਇੱਕ ਪਰ ਦੇ ਸਾਰਿਆਂ ਨੂੰ ਰਿਹਾ। ਦਿੰਦੇ ਤੋਟ ਨ ਆਵਈ, ਅਗਣਤ ਭਰੇ ਭੰਡਾਰ। ਕਹਿੰਦੇ ਦਾਤਾ ਇੱਕ ਹੈ, ਭੰਡਾਰੇ ਵੀ ਉਹਦੇ ਭਰੇ ਪਏ ਨੇ। ਸਾਹਿਬ ਨੇ ਬੜੀ ਥਾਵਾਂ ਤੇ ਕਿਹਾ ਜੀ, ਗੌਰ ਕਰਿਓ, ਜਣੇ ਖਣੇ ਨੂੰ ਦਾਤਾ ਨਾ ਬਣਾਈਏ, ਜਣੇ ਖਣੇ ਅੱਗੇ ਝੋਲੀ ਨਾ ਕਰੀਏ, ਜਣੇ ਖਣੇ ਤੇ ਆਸ ਨਾ ਲਾਈਏ। ਪਾਤਸ਼ਾਹ ਨੇ ਕਿਹਾ, ਜਗਤ ਭਿਖਾਰੀ, ਬੋਲੋ ਜੀ, ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਕਮਾਲ ਹੋ ਗਈ ਬਈ। ਕਹਿੰਦੇ ਸਭ ਮੰਗਣ ਵਾਲੇ ਨੇ। ਬੋਲੋ ਜੀ, ਮੰਗਤਾ ਮੰਗਤੇ ਤੋਂ ਮੰਗੇਗਾ, ਕੁਝ ਨਹੀਂ ਮਿਲਣਾ। ਤੇ ਪਾਤਸ਼ਾਹ ਜੀ ਨੇ ਇੱਥੋਂ ਤੱਕ ਕਿਹਾ, ਤੁਸੀਂ ਜਪਜੀ ਸਾਹਿਬ ਵੀ ਪੜ੍ਹਦੇ ਹੋ ਨਾ, ਉੱਥੇ ਵੀ ਮਹਾਰਾਜ ਕਹਿੰਦੇ, ਗੁਰਾ ਇੱਕ ਦੇਹਿ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ। ਇੱਕੋ ਹੀ ਹੈ, ਪਰ ਵਿਸਰੇ ਨਾ। ਹਜ਼ੂਰ ਨੇ ਇੱਥੋਂ ਤੱਕ ਕਿਰਪਾ ਕੀਤੀ ਹੈ। ਤੁਸੀਂ ਗੁਰਬਾਣੀ ਦੇ ਦਰਸ਼ਨ ਕਰੋਗੇ ਨਾ, ਮਹਾਰਾਜ ਕਹਿੰਦੇ, ਮੇਰੇ ਧੀਆਂ ਪੁੱਤਰੋ, ਗੁਰਸਿੱਖੋ, ਜਣੇ ਖਣੇ ਅੱਗੇ ਸੀਸ ਨਹੀਂ ਝੁਕਾਉਣਾ, ਜਣਾ ਖਣਾ ਦਾਤਾ ਨਹੀਂ ਹੈਗਾ। ਬੋਲੋ, ਸਭ ਮੰਗਣ, ਸਭ ਲਾਈਨ 'ਚ ਲੱਗਣ ਵਾਲੇ ਨੇ। ਤੇ ਮਹਾਰਾਜ ਨੇ ਵਧੀਆ ਕੀ ਕਿਹਾ, ਹਰ ਇੱਕੋ ਦਾਤਾ ਸੇਵੀਐ। ਇੱਕ, ਸੁਣੋ, ਹਰ ਇੱਕ ਧਿਆਈਐ, ਇੱਕ ਨੂੰ ਧਿਆ, ਹਰ ਇੱਕੋ ਦਾਤਾ ਮੰਗੀਐ। ਧਿਆਨ ਦਿਓ, ਗੱਲ ਸਮਝ ਲੱਗ ਜੇ। ਇੱਕ ਕੋਲੋਂ ਮੰਗਣਾ ਹੈ, ਇੱਕ ਨੂੰ ਆਪਣਾ ਦੁੱਖ ਸੁਣਾਉਣਾ ਹੈ, ਇੱਕ ਅੱਗੇ ਝੋਲੀ ਕਰਨੀ ਹੈ, ਇੱਕ ਅੱਗੇ ਹੱਥ ਜੋੜਨੇ ਨੇ, ਇੱਕ ਅੱਗੇ ਸੀਸ ਝੁਕਾਉਣਾ ਹੈ। ਹਰ ਇੱਕੋ ਦਾਤਾ ਮੰਗੀਐ, ਕੀ ਹੋਏਗਾ? ਮਨ ਚਿੰਦਿਆ ਪਾਈਐ। ਜੋ ਤੇਰੇ ਮਨ ਦੀ ਭਾਵਨਾ ਹੈ ਨਾ, ਜੋ ਤੂੰ ਮੰਗਣ ਆਇਆ ਹੈ, ਇੱਕ ਕੋਲੋਂ ਮੰਗ ਕੇ ਵੇਖੀਂ, ਤੇਰੀ ਝੋਲੀ 'ਚ ਬਖਸ਼ਿਸ਼ਾਂ ਪੈਣਗੀਆਂ। ਤੇ ਅੱਗੇ ਵਧੀ ਕੀ ਕਿਹਾ? ਜੇ ਦੂਜੇ ਪਾਸੋਂ ਮੰਗੀਐ ਤਾਂ ਲਾਜ ਮਰਾਈਐ। ਜੇ ਦੂਜੇ ਕੋਲੋਂ ਮੰਗੇਗਾ ਤੇ ਤੈਨੂੰ ਮਰ ਜਾਣਾ ਚਾਹੀਦਾ ਹੈ, ਕਿਉਂਕਿ ਦੂਜੇ ਨੇ ਕੁਝ ਨਹੀਂ ਦੇਣਾ। ਤੇ ਮੈਂ ਕਈ ਵਾਰੀ, ਬੇਨਤੀ ਹੈ ਜੀ ਮੇਰੀ, ਹੱਥ ਜੋੜ ਕੇ ਗੁਹਾਰ ਹੈ, ਬਾਪੂ ਨੇ ਬੜੀ ਮਿਹਨਤ ਕੀਤੀ ਹੈ, ਮੈਂ ਬਹੁਤ ਵਾਰੀ ਕਹਿਣਾ ਹੁੰਦਾ, ਮੰਗਣਾ ਸਿੱਖ ਲਈਏ। ਤੇ ਇਤਿਹਾਸ ਵੀ ਦੱਸਦਾ ਹੈ, ਲਾਹੌਰ ਵਿੱਚ ਨਾ ਭਾਈ ਬੁੱਧੂ ਜੀ ਰਹਿੰਦੇ ਸੀ, ਉਹਨਾਂ ਨੇ ਘਰ ਵਿੱਚ ਪਾਤਸ਼ਾਹ ਜੀ ਦਾ ਪ੍ਰਕਾਸ਼ ਕੀਤਾ ਸੀ, ਬੜਾ ਅਦਬ ਸੀ, ਬੜੀ ਭਾਵਨਾ ਨਾਲ ਸਤਿਗੁਰ ਜੀ ਦੇ ਚਰਨਾਂ ਵਿੱਚ ਰਹਿ ਕੇ ਸੇਵਾ ਕਰਦਾ ਸੀ। ਸ਼ੇਰੇ ਪੰਜਾਬ ਨੂੰ ਪਤਾ ਲੱਗਦਾ ਹੈ। ਦੇਖੋ, ਜਿੱਥੇ ਗੁਰਬਾਣੀ ਵਿੱਚ ਕਿਹਾ ਨਾ, ਉੱਥੇ ਗੁਰਸਿੱਖਾਂ ਨੇ ਕਮਾ ਕੇ ਵਿਖਾਇਆ। ਸ਼ੇਰੇ ਪੰਜਾਬ ਨੂੰ ਪਤਾ ਲੱਗਾ ਤੇ ਉਹ ਦੇਖਣ ਗਏ, ਕਿਉਂਕਿ ਜੀਵਨ ਦਾ ਬਹੁਤ ਸੋਹਣਾ ਪੱਖ ਰਿਹਾ ਕਿ ਗੁਰਸਿੱਖਾਂ ਦੀ ਬੜੀ ਕਦਰ ਕਰਦੇ ਸੀ ਮਹਾਰਾਜਾ ਰਣਜੀਤ ਸਿੰਘ ਜੀ। ਉਹ ਮਿਲਣ ਗਏ ਤੇ ਜਦੋਂ ਦਰਵਾਜ਼ਾ ਖੜਕਾਇਆ, ਅਚਨਚੇਤ ਦਰਵਾਜ਼ਾ ਭਾਈ ਬੁੱਧੂ ਜੀ ਨੇ ਖੋਲ੍ਹਿਆ। ਹੁਣ ਭਾਈ ਬੁੱਧੂ ਜੀ ਨੂੰ ਤੇ ਪਤਾ ਹੈ ਕਿ ਇਹ ਸ਼ੇਰੇ ਪੰਜਾਬ ਨੇ, ਕਿਉਂਕਿ ਰਾਜਾ ਸੀ। ਤਵੱਜੋ ਦਿਓ। ਪਰ ਮਹਾਰਾਜਾ ਰਣਜੀਤ ਸਿੰਘ ਨੂੰ ਨਹੀਂ ਪਤਾ ਕਿ ਇਹ ਜਿਨ੍ਹਾਂ ਨੂੰ ਮੈਂ ਮਿਲਣ ਆਇਆ, ਸਾਦਾ ਮੁਰਾਦਾ ਲਿਬਾਸ ਹੈ, ਚਿਹਰੇ ਤੇ ਨੂਰ ਹੈ, ਭਾਵਨਾ ਹੈ, ਪਿਆਰ ਹੈ। ਸੱਚ ਹੈ, ਜਦੋਂ ਕੋਈ ਗੁਰੂ ਨਾਲ ਜੁੜਿਆ ਹੋਏ ਨਾ, ਉਹਨੂੰ ਦੱਸਣ ਦੀ ਲੋੜ ਨਹੀਂ ਪੈਂਦੀ। ਤੇ ਸ਼ੇਰੇ ਪੰਜਾਬ ਨੇ ਕਿਹਾ, ਮੈਂ ਭਾਈ ਬੁੱਧੂ ਸਾਹਿਬ ਨੂੰ ਮਿਲਣਾ ਹੈ। ਹਾਂਜੀ, ਮੈਂ ਭਾਈ ਬੁੱਧੂ ਸਾਹਿਬ ਨੂੰ ਮਿਲਣਾ ਹੈ। ਇੱਕ ਵਾਰੀ ਕਿਹਾ, ਕਹਿੰਦੇ ਕੋਈ ਗੱਲ ਨਹੀਂ, ਮਿਲਾ ਦਿੰਦੇ ਆਂ, ਤੁਸੀਂ ਆਓ, ਸਿੱਖ ਦੇ ਘਰ ਆਏ ਹੋ, ਪ੍ਰਸ਼ਾਦਾ ਪਾਣੀ ਛਕੋ, ਆਓ ਬੈਠੋ। ਕਹਿੰਦੇ ਨਹੀਂ ਨਹੀਂ। ਦੂਜੀ ਵਾਰੀ ਕਿਹਾ, ਮੈਂ ਭਾਈ ਬੁੱਧੂ ਸਾਹਿਬ ਨੂੰ ਮਿਲਣਾ ਹੈ। ਜਦੋਂ ਤੀਜੀ ਵਾਰੀ ਕਿਹਾ ਨਾ, ਤੇ ਹੱਥ ਜੋੜ ਕੇ ਕਿਹਾ, ਸ਼ੇਰੇ ਪੰਜਾਬ ਜੀ, ਭਾਈ ਬੁੱਧੂ ਤੇ ਹਜ਼ਾਰਾਂ ਹੋਣਗੇ। ਬੋਲੋ, ਭਾਈ ਬੁੱਧੂ ਤੇ ਹਜ਼ਾਰਾਂ ਨੇ, ਜੇ ਬੁੱਧੂ ਨੂੰ ਮਿਲਣਾ ਤੇ ਤੁਹਾਡੇ ਸਾਹਮਣੇ ਖੜਾ ਹੈ। ਸਾਹਿਬ ਇੱਕੋ ਹੀ ਹੈ, ਸਾਹਿਬ ਮੇਰਾ ਇੱਕੋ ਹੈ, ਇੱਕੋ ਹੈ ਭਾਈ, ਇੱਕੋ ਹੈ। ਸਾਹਿਬ ਨੂੰ ਮਿਲਣਾ ਤੇ ਉਹ ਸਾਹਮਣੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਹੈ। ਸਾਹਿਬ ਨੂੰ ਉਧਰ ਜਾ ਕੇ ਮਿਲੋ ਤੇ ਬੁੱਧੂ ਤੁਹਾਡੇ ਸਾਹਮਣੇ ਖੜਾ। ਮੈਂ ਫਿਰ ਬੇਨਤੀ ਕਰਨ ਲੱਗਾ, ਇੱਕ ਕੋਲੋਂ ਮੰਗਣਾ ਤੇ ਸਿੱਖ ਲਈਏ, ਇੱਕ ਅੱਗੇ ਝੋਲੀ ਕਰਨਾ ਤੇ ਸਿੱਖ ਲਈਏ, ਇੱਕ ਅੱਗੇ ਭਾਵਨਾ ਤੇ ਪਿਆਰ ਬਣਾਣਾ ਤੇ ਸਿੱਖ ਲਈਏ। ਮਹਾਰਾਜ ਕਹਿੰਦੇ, ਜੇ ਤੂੰ ਮੇਰੇ ਤੇ ਮਾਣ ਕਰਦਾ ਨਾ, ਮੈਂ ਬਹੁਤ ਵਾਰੀ ਕਹਿੰਦਾ, ਪਿਓ ਇੱਕੋ ਹੀ ਹੁੰਦਾ ਹੈ, ਜਣਾ ਖਣਾ ਪਿਓ ਨਹੀਂ ਹੁੰਦਾ, ਦਾਤਾ ਇੱਕੋ ਹੀ ਹੁੰਦਾ ਹੈ, ਹਜ਼ਾਰਾਂ ਦਾਤੇ ਨਹੀਂ ਹੁੰਦੇ। ਤੇ ਮੈਂ ਤੁਹਾਡੇ ਚਰਨਾਂ 'ਚ ਜਿਹੜੀ ਬੇਨਤੀ ਕਰ ਰਿਹਾ ਨਾ, ਐਵੇਂ ਨਾ ਆਪਾਂ ਸੁੱਖ ਕਿਸੇ ਕੋਲ, ਸੁੱਖ ਉਹਦੇ ਕੋਲ ਮੰਗ ਰਹੇ ਹਾਂ ਜਿਹੜਾ ਆਪ ਦੁਖੀ ਹੈ। ਬੋਲੋ ਜੀ, ਧੀਆਂ ਪੁੱਤਰਾਂ ਦੀਆਂ ਦਾਤਾਂ ਉਹਦੇ ਕੋਲ ਮੰਗ ਰਹੇ ਹਾਂ ਜਿਹੜਾ ਆਪ ਭਿਖਾਰੀ ਹੈ। ਇਹ ਹਕੀਕਤ ਹੈ। ਇਸ ਅਸਲੀਅਤ ਨੂੰ ਸਮਝਿਓ, ਕਿਤੇ ਸਾਨੂੰ ਇਹ ਪੰਕਤੀਆਂ ਸਮਝ ਲੱਗ ਜਾਂਦੀਆਂ ਵੀ ਦੇਣਹਾਰ ਇੱਕੋ ਹੈ, ਸਮਰੱਥ ਗੁਰੂ ਇੱਕੋ ਹੈ, ਇੱਕੋ ਹੀ ਹੈ। ਅਸੀਂ ਕਹਿ ਦਿੰਦੇ, ਤੁਝ ਬਿਨ ਕਵਣ ਹਮਾਰਾ, ਮੇਰੇ ਪ੍ਰੀਤਮ ਪ੍ਰਾਣ ਆਧਾਰਾ। ਨਾਨਕ ਜੀ, ਤੇਰੇ ਤੋਂ ਬਿਨਾ ਕੋਈ ਨਹੀਂ ਮੇਰਾ ਹੈਗਾ। ਸੱਚ ਹੈ। ਤੇ ਬਾਬਾ ਫਰੀਦ ਸਾਹਿਬ ਜੀ ਨੇ ਇਸੇ ਲਈ ਕਿਹਾ ਸੀ, ਫਰੀਦਾ ਬਾਰ ਪਰਾਇਐ ਬੈਸਣਾ, ਧਿਆਨ ਦਿਓ, ਬਾਰ ਪਰਾਇਐ ਬੈਸਣਾ, ਸਾਈਂ ਮੁਝੈ ਨਾ ਦੇ। ਐ ਰੱਬਾ, ਮੈਂ ਤੈਨੂੰ ਸੀਸ ਆਪਣਾ ਸਮਰਪਿਤ ਕੀਤਾ ਏ, ਤੇਰੇ ਅੱਗੇ ਝੋਲੀ ਕਰਦਾ ਮੈਂ, ਤੇਰੇ ਦਰ ਦਾ ਮੰਗਤਾ ਵਾਂ। ਜੇ ਤੂੰ ਐਵੇਂ ਰਖਸੀ, ਜੀਉ ਸ਼ਰੀਰੋ ਲੇਹ। ਜੇ ਕਿਸੇ ਹੋਰ ਅੱਗੇ ਝੋਲੀ ਕਰਾਣੀ ਆ, ਜੇ ਕਿਸੇ ਹੋਰ ਅੱਗੇ ਮੈਂ ਸੀਸ ਝੁਕਾਵਾਂ, ਇਹ ਸੀਸ ਵੱਢਿਆ ਜਾ ਸਕਦਾ ਏ, ਕੱਟਿਆ ਜਾ ਸਕਦਾ ਏ, ਪਰ ਕਿਸੇ ਅੱਗੇ ਝੁਕ ਨਹੀਂ ਸਕਦਾ। ਆਓ ਬੜੇ ਪਿਆਰ ਨਾਲ ਆਪਣੇ ਅੰਦਰ ਇਹ ਦ੍ਰਿੜ ਕਰੀਏ, ਇਸ ਵਿਚਾਰ ਨੂੰ ਮਨ ਹਿਰਦੇ 'ਚ ਵਸਾਈਏ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ। ਜੇ ਅਸੀਂ ਵੀ ਕਹੀਏ, ਪਾਤਸ਼ਾਹ, ਇੱਕ ਤੋਂ ਇਲਾਵਾ ਕਿਸੇ ਅੱਗੇ ਮੰਗਣਾ ਨਹੀਂ ਜਾ ਕੇ, ਕਿਸੇ ਅੱਗੇ ਰੋਣ, ਜਿਹਦੇ ਅੱਗੇ ਰੋਵਾਂਗੇ ਉਹ ਤੇ ਆਪ ਰੋ ਰਿਹਾ। ਬੋਲੋ। ਆਓ ਬੜੇ ਪਿਆਰ ਨਾਲ ਸਾਰੇ ਹਾਜ਼ਰੀਆਂ ਲਵਾਇਓ, ਸਾਰੇ ਇੱਕ ਵਾਰੀ ਪੜ੍ਹ ਵੀ ਲਈਏ ਤੇ ਆਪਣੇ ਅੰਦਰ ਪੂਰਨ ਭਰੋਸਾ ਵੀ ਪੈਦਾ ਕਰ ਲਈਏ। ਬਸ ਇੱਕ ਅੱਗੇ ਹੀ ਹੱਥ ਜੋੜਨੇ ਨੇ ਅੱਜ ਤੋਂ ਬਾਅਦ, ਇੱਕ ਅੱਗੇ ਅਰਦਾਸ ਤੇ ਇੱਕ ਅੱਗੇ ਝੋਲੀ ਕਰਨੀ। ਆਓ ਸਾਰੇ ਇੱਕ ਵਾਰੀ ਪੜ੍ਹੀਏ ਜੀ। ਸਭਨਾ ਜੀਆਂ ਕਾ ਇੱਕ ਦਾਤਾ, ਸਭਨਾ ਜੀਆਂ ਕਾ ਇੱਕ ਦਾਤਾ, ਸਭਨਾ ਸੋ ਮੈਂ ਵਿਸਰ ਨ ਜਾਈ, ਸੋ ਮੈਂ ਵਿਸਰ ਨ ਜਾਈ। ਜਿੱਥੇ ਧਨ ਮੰਗਦੇ ਹੋ, ਤੰਦਰੁਸਤੀ ਮੰਗਦੇ ਹੋ, ਖੁਸ਼ੀਆਂ ਮੰਗਦੇ ਹੋ, ਮੰਗਣੀਆਂ ਚਾਹੀਦੀਆਂ ਨੇ, ਉੱਥੇ ਇਹ ਵੀ ਮੰਗੀਏ, ਬਾਪੂ, ਇਹ ਸੋਝੀ ਦਈਂ ਵੀ ਇੱਕ ਹੈ, ਪਰ ਕਦੇ ਵਿਸਰੇ ਨਾ। ਮੇਰੀ ਰੁੱਖੀ ਸੁੱਖੀ ਵੀ ਅੰਮ੍ਰਿਤ ਹੈ, ਮੇਰਾ ਸਾਦਾ ਕੱਚਾ ਘਰ, ਮੇਰੀ ਛੱਪਰੀ ਵੀ ਮਹਿਲ ਹੈ, ਛੱਪਰੀ ਵੀ ਮਹਿਲ ਹੈ। ਉਹ ਮੇਰਾ ਸਾਈਕਲ ਮੇਰੇ ਲਈ ਗੱਡੀ ਹੈ ਰੱਬਾ, ਜਦੋਂ ਤੂੰ ਮੇਰੇ ਕੋਲ ਹੈ, ਇਹ ਸਭ ਕੁਝ ਜ਼ਹਿਰ ਬਣ ਜਾਂਦਾ ਹੈ। ਜਿੱਦਣ ਤੂੰ ਭੁੱਲ ਜਾਂਦਾ ਹੈ, ਤੇ ਨਾਲ ਇਹ ਵੀ ਕਹਿ ਦਈਏ, ਆਖਾਂ ਜੀਵਾਂ ਵਿਸਰੈ ਮਰ ਜਾਉ। ਜੇ ਤੇਰੇ ਗੁਣ ਗਾਈਏ ਤੇ ਸਾਹ ਚੱਲਣ। ਰੱਬਾ, ਜਿੱਦਣ ਤੂੰ ਵਿਸਰ ਜਾਏ, ਤੈਨੂੰ ਵਿਸਾਰਨ ਤੋਂ ਚੰਗਾ ਅਸੀਂ ਮਰ ਹੀ ਜਾਈਏ, ਪਰ ਜੇ ਸਾਡੇ ਸਾਹ ਚੱਲਣ ਤੇ ਤੇਰੀ ਯਾਦ ਹਮੇਸ਼ਾ ਸਾਡੇ ਹਿਰਦੇ ਵਿੱਚ ਵਸੀ ਰਹੇ। ਆਸ ਕਰਦਾ ਜੀ, ਇਹਨਾਂ ਬਚਨਾਂ ਨੂੰ ਕਮਾਇਓ, ਜੀਵਨ ਵਿੱਚ ਹੰਢਾਇਓ। ਔਰ ਇੱਕ ਜਿਹੜੀ ਬੇਨਤੀ ਕੀਤੀ ਹੈ ਨਾ ਵੀ ਇੱਕੋ ਹੀ ਹੈ, ਬਸ ਇੱਕ ਅੱਗੇ ਅਰਜ਼ੋਈ, ਇੱਕ ਤੋਂ ਮੰਗਣਾ, ਇੱਕ ਅੱਗੇ ਝੁਕਣਾ, ਵਿਸ਼ਵਾਸ, ਜਣੇ ਖਣੇ ਅੱਗੇ ਸੀਸ ਝੁਕਾਣ ਦੀ ਤੇ ਜਣੇ ਖਣੇ ਅੱਗੇ ਝੋਲੀ ਕਰਨ ਦੀ ਲੋੜ ਨਹੀਂ।